ਵਿਹੜਾ ਪਿਆ ਨੀ ਸੁੱਖ ਨਾਲ।
ਨਹੀਂ, 2 ਦਿਨ ਹੋ ਗਏ ਗੇੜੇ ਹੀ ਨਹੀਂ ਮਾਰਿਆ।
ਨੀ ਧੋ ਦਿੰਦੀ ਸਮਾਰ ਕੇ, ਡਟੋਲ ਪਾ ਕੇ ਧੋ ਦਿੰਦੀ ਵਿਹੜਾ।
ਨੀ ਰਾਤ ਹੀ ਧੋਤਾ ਤੀ ਮੈਂ ਤਾਂ ਡਟੋਲ ਪਾ ਕੇ ਭੈਣੇ।
ਧੋਤਾ ਸੀ? ਨੀ ਵਧੀਆ ਕਰਿਆ ਭੈਣੇ। ਨੀ ਮੈਂ ਤਾਂ ਉਹਦੀ ਆਉਣ ਲੱਗੀ ਸੀਗੀ, ਮੈਂ ਆਖਿਆ ਮੈਂ ਜਾ ਕੇ ਆਵਾਂ। ਆ ਲਈ ਜਾਂਦਾ ਸੀ ਬਿੰਦਰ। ਨੀ ਮੈਂ ਤਾਂ ਬਿੰਦਰ ਨੂੰ ਬਥੇਰਾ ਸਮਝਾਇਆ ਸੀ, ਮੈਂ ਕਿਹਾ ਵੀ ਬਾਹਲਾ ਉੱਤੇ ਉੱਤੇ ਨੀ ਡਿੱਗਿਆ ਕਰ, ਢਹਿ ਜਾਣਾ, ਬਿਮਾਰੀ ਲੱਗ ਜੂ। ਨੀ ਮੇਰੇ ਤਾਂ ਭੈਣੇ ਗਲ ਪੈ ਗਿਆ।
ਨਹੀਂ, ਉਹ ਤਾਂ ਨਾਲ ਨਾਲ ਰਹਿੰਦਾ ਚੁੰਮਕ ਵਾਂਗੂ ਚਿਪਿਆ।
ਉਹਦੇ ਨਾਲ।
ਜਮੀ ਨਹੀਂ ਡਰਦਾ ਹੈਗਾ।
ਨੀ ਮੈਂ ਮਰ ਜਾ।
ਹੋਰ।
ਮੈਨੂੰ ਕਹਿੰਦਾ ਕਿਧਰੇ ਨੀ ਕਹਿੰਦਾ ਬਿਮਾਰੀ ਲੱਗਦੀ, ਕਹਿੰਦਾ ਤੂੰ ਐਵੇਂ ਮਾਰੀ ਜਾਂਦੀ, ਮੇਰੇ ਚ ਕਹਿੰਦਾ ਉਲਟਾ ਗਲ ਪੈ ਗਿਆ। ਆਹੋ।
ਉਹੀ ਬਸ ਉਹਦੇ ਨਾਲ ਚੁੰਮਕ ਵਾਂਗੂ ਚਮਕਿਆ ਰਹਿੰਦਾ।
ਹਾਂ।
ਮੈਨੂੰ ਤਾਂ ਐਂ ਲੱਗਦਾ 200-400 ਰੁਪਇਆ ਦੇ ਦਿੰਦੇ ਹੋਣੇ ਪੈਗ ਪੁੱਗ ਲਾਉਣ ਨੂੰ ਉਹਨੂੰ। ਉਹ ਕਈ ਵਾਰੀ ਉਹਨੂੰ ਆਦਤ ਆ ਨਾ, ਹੱਥ ਨੇ ਉੱਥਣੇ ਲਾ ਲੈਂਦਾ ਘੁੱਟ।
ਅੱਛਾ। ਅੱਛਾ।
ਤਾਂ ਕਰਕੇ ਫਿਰ ਉਹਦੇ ਨਾਲ ਹੀ ਚਿਪਿਆ ਰਹਿੰਦਾ ਮੇਰੇ ਜੇਠ ਦੇ।
ਦਿੰਦਾ ਹੋਊ ਚਾਰ ਛਿੱਲੜ, ਤਾਂ ਹੀ ਤਾਂ ਜਾਂਦਾ ਹੈ।
ਹਾਂ।
ਤੇ ਨਾਲੇ ਭੈਣੇ ਬਾਕੀ ਨੀ ਤੇਰੀ 4 ਸਾਲ ਜ਼ਿੰਦਗੀ ਹੋਰ ਵੱਧ ਗਈ, ਹੋਰ ਵੱਧ ਗਈ ਤੇਰੀ ਜ਼ਿੰਦਗੀ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਹੋਰ ਹੁਣ। ਹਾਂ ਤਾਂ ਹਾਂ।
ਸੱਚੋ ਛੱਡ ਪਰਾਂ, ਨਹੀਂ ਹੁਣ ਆਪਾਂ ਨੇ ਗੱਲਾਂ ਕਰਦੇ। ਤੈਨੂੰ ਉਹ ਡੀਪੂ ਚ ਸੂਟ ਦਵਾ ਕੇ ਲਿਆਵਾਂ?
ਸੂਟ?
ਹਾਂ।
ਚਾਚ।
ਨੀ ਚਾਚੀ ਦਵਾ ਲਿਆਊਂ ਬਕ ਚੱਲ ਫਿਰ ਕੀ ਹੁੰਦਾ।